ਭਾਰਤੀ ਨਿਆ ਸਹਾਇਤਾ ਬੀਐਨਐਸ, ਜਿਸ ਤਹਿਤ ਅਪਰਾਧਾਂ ਨੂੰ ਲੈ ਕੇ ਕਈ ਕਾਨੂੰਨ ਦੀਆਂ ਧਾਰਾਵਾਂ 'ਚ ਬਦਲਾਅ ਕੀਤਾ ਗਿਆ ਹੈ, ਜਿਸ ਸੰਬੰਧੀ ਜਾਣਕਾਰੀ ਦੇਣ ਲਈ ਜ਼ਿਲ੍ਹਾ ਪੁਲਿਸ ਵੱਲੋਂ ਸਾਂਝ ਕੇਂਦਰ 'ਚ ਇੱਕ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ 'ਚ ਆਈ ਜੀ ਫਰੀਦਕੋਟ ਗੁਰਸ਼ਰਨ ਸਿੰਘ ਵੱਲੋਂ ਸ਼ਹਿਰ ਦੇ ਮੋਹਤਵਾਰ ਬੰਦਿਆਂ ਨੂੰ ਇਹਨਾਂ ਕਾਨੂੰਨਾਂ ਸੰਬੰਧੀ ਜਾਣਕਾਰੀ ਦਿੱਤੀ।
ਅੱਜ ਪਹਿਲੀ ਜੁਲਾਈ ਤੋਂ ਜਿਹੜੇ ਤਿੰਨ ਮੇਜਰ ਐਕਟਸ ਸੀਗੇ, ਜਿਹੜੇ ਕਿ ਪਹਿਲਾਂ Indian Penal Code, Criminal Procedure Code ਔਰ ਇੰਡੀਅਨ ਐਵੀਡੈਂਸ ਐਕਟ ਦੇ ਨਾਂ ਨਾਲ ਜਾਣੇ ਜਾਂਦੇ ਸੀਗੇ, ਉਹਨਾਂ ਦੀ ਜਗ੍ਹਾ ਤੇ ਤਿੰਨ ਨਵੇਂ ਕਾਨੂੰਨਾਂ ਨੇ ਲੈ ਲਈ ਆ ਔਰ ਅੱਜ ਤੋਂ ਜਿੰਨੀ ਵੀ ਕਾਨੂੰਨੀ ਕਾਰਵਾਈ ਹੈਗੀ ਆ, ਨਵੇਂ ਕਾਨੂੰਨਾਂ ਮੁਤਾਬਕ ਨਵੀਆਂ ਪ੍ਰਕਿਰਿਆਵਾਂ ਨੂੰ ਫੋਲੋ ਕਰਕੇ ਕੀਤੀ ਜਾਏਗੀ। ਇਸ ਵਾਸਤੇ ਸਾਡੇ ਪੁਲਿਸ ਮੁਲਾਜ਼ਮਾਂ ਦੀ ਟ੍ਰੇਨਿੰਗ ਦੇ ਰੈਗੂਲਰ ਸੈਸ਼ਨ, ਸੈਮੀਨਾਰਸ ਕਰਵਾਏ ਗਏ ਆ ਔਰ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਆ ਔਰ ਸਾਡੇ ਜਿਹੜੇ ਕੰਪਿਊਟਰ ਸੌਫਟਵੇਅਰ, ਹਾਰਡਵੇਅਰ ਹੈਗੇ ਨੇ, ਉਹਨਾਂ ਦੇ ਵਿੱਚ ਵੀ ਲੋੜੀਂਦੀਆਂ ਤਬਦੀਲੀਆਂ ਕੀਤੀਆਂ ਗਈਆਂ। ਸੀਸੀਟੀਐਨਐਸ ਨੈਟਵਰਕ ਨੂੰ ਵੀ ਅਪਡੇਟ ਕਰਕੇ ਨਵੇਂ ਕਾਨੂੰਨਾਂ ਮੁਤਾਬਕ ਕੈਲੀਬ੍ਰੇਟ ਕੀਤਾ ਗਿਆ ਹੈ। ਅੱਜ ਅਸੀਂ ਇੱਥੇ ਆਮ ਜਿਹੜੇ ਮੋਹਤਬਰ ਹੈਗੇ ਨੇ, ਉਹਨਾਂ ਨਾਲ ਇੱਕ ਮੀਟਿੰਗ ਕੀਤੀ ਸੀਗੀ, ਜਿਸ ਦੇ ਵਿੱਚ ਉਹਨਾਂ ਨੂੰ ਇਹਨਾਂ ਕਾਨੂੰਨਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ ਔਰ ਉਹਨਾਂ ਦੇ ਮਾਧਿਅਮ ਨਾਲ ਅਸੀਂ ਇਹ ਗੱਲ ਆਮ ਜਨਤਾ ਵਿੱਚ ਵੀ ਪਹੁੰਚਾਉਣੀ ਚਾਹੁੰਦੇ ਹਾਂ ਔਰ ਇੱਕ ਅੱਛਾ ਪਲੇਟਫਾਰਮ ਹੈ, ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਜਨਤਾ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਨਵੇਂ ਕਾਨੂੰਨ ਹੈਗੇ ਨੇ, ਇਹਨਾਂ ਦੇ ਵਿੱਚ ਬੜੀਆਂ ਪ੍ਰੋਗਰੈਸਿਵ ਪ੍ਰੋਵੀਜ਼ਨਸ ਕੀਤੀਆਂ ਗਈਆਂ ਆ, ਜਿਨ੍ਹਾਂ ਦੇ ਨਾਲ justice system, justice dispensation system ਹੋਰ ਵੀ ਰੋਬਸਟ ਬਣੇਗਾ ਔਰ ਲੋਕਾਂ ਨੂੰ ਤੇਜ਼ੀ ਨਾਲ ਨਿਆਂ ਮਿਲਣ ਦੀ ਜਿਹੜੀ ਹੈਗੀ ਹੈ ਸੰਭਾਵਨਾ ਪ੍ਰਬਲ ਹੋ ਜਾਏਗੀ।
ਤੇ ਤੁਸੀਂ ਅਲਰਟ ਸਿਸਟਮ ਦੀ ਕੀਤੀ ਸੀ ਗੱਲ ਕਿ ਅਲਰਟ ਸਿਸਟਮ ਲਾਗੂ ਹੋਇਆ, ਉਹ ਕਿਸ ਤਰ੍ਹਾਂ ਤੱਕ ਜਾਣਕਾਰੀ ਮਿਲੀ?
ਉਹ ਵੈਸੇ ਤਾਂ ਇਹ ਸਾਡੇ ਇਨਰ ਸੁਪਰਵਿਜ਼ਨ ਦੇ ਮੈਕੈਨਿਜ਼ਮ ਹੈ, ਇਨਰ ਮੈਕੈਨਿਜ਼ਮ ਹੈ। ਮਤਲਬ ਇਹਦਾ ਫਾਇਦਾ ਇਹ ਹੈਗਾ ਆ ਕਿ ਅੱਗੇ ਜਿਹੜੀਆਂ ਚੀਜ਼ਾਂ ਕਾਗਜ਼ਾਂ ਦੇ ਵਿੱਚ, ਫਾਈਲਾਂ ਦੇ ਵਿੱਚ ਹੋਣ ਕਰਕੇ ਕਈ ਵਾਰੀ ਧਿਆਨ 'ਚ ਨਹੀਂ ਸੀ ਆਉਂਦੀਆਂ, ਹੁਣ ਉਹੀ ਚੀਜ਼ਾਂ ਸਾਡੇ ਕੋਲ ਮੋਬਾਈਲ ਦੇ ਵਿੱਚ ਆਉਣਗੀਆਂ, ਸਾਡੇ ਕੋਲ ਈ ਮੋਡ ਰਾਹੀਂ ਟ੍ਰਾਂਸਮਿਟ ਹੋਣਗੀਆਂ ਔਰ ਉਹਨਾਂ ਦੀ ਡੇਟ ਬਾਉਂਡ ਜਵਾਬਦਾਰੀ ਹੋਏਗੀ, ਸਾਡੇ ਤੋਂ ਥੱਲੇ ਵਾਲੇ ਲੈਵਲ ਤੇ ਵੀ, ਸਾਡੇ ਲੈਵਲ ਤੇ ਵੀ, ਔਰ ਸਾਡੀ ਜਵਾਬਦਾਰੀ ਸਾਡੇ ਤੋਂ ਉੱਪਰ ਵਾਲੇ ਲੈਵਲ ਤੇ ਹੋਏਗੀ। ਅਸੀਂ ਜੇ ਉਹ ਸਟੈਪ ਅਪੌਨ ਨਹੀਂ ਕਰਾਂਗੇ ਤਾਂ ਆਟੋ ਮੋਡ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹਨਾਂ ਦੀ ਅਕਾਊਂਟੇਬਿਲਿਟੀ ਐਸਟੈਬਲਿਸ਼ ਹੋ ਜਾਏਗੀ, ਜਿਹਦੇ ਬਾਰੇ ਚ ਹਰ ਇੱਕ ਦੀ ਜ਼ਿੰਮੇਵਾਰੀ ਫਿਕਸ ਹੋ। ਮਤਲਬ ਕਿ ਥੱਲੇ ਤੋਂ ਸ਼ੁਰੂ ਹੋ ਕੇ ਐਸਐਚਓ ਤੋਂ ਲੈ ਕੇ right up to the top, ਜਿੱਥੇ ਜਿੱਥੇ ਕਿਤੇ ਵੀ ਕੋਈ ਨਾਨ ਪਰਫਾਰਮੈਂਸ ਜਾਂ ਨਾਨ ਕੰਪਲਾਈਂਸ ਹੋਏਗੀ, ਉੱਥੇ ਹਰ ਬੰਦਾ ਹੀ ਜ਼ਿੰਮੇਵਾਰ ਬਣ ਜਾਊਗਾ। ਇਹਦੇ ਨਾਲ ਸਿਟੀਜ਼ਨ ਨੂੰ ਇਹ ਸਹੂਲਤ ਹੋ ਜੂਗੀ ਕਿ ਕੋਈ ਵੀ ਟਾਈਮਲਾਈਨ ਜੰਪ ਕਰਨਾ ਪੋਸੀਬਲ ਨਹੀਂ। ਜੋ ਵੀ ਕੁਝ ਆਊਟਕਮ ਹੈਗਾ ਆ ਉਹਨਾਂ ਦੀ ਸ਼ਿਕਾਇਤ ਦਾ, ਉਹਨਾਂ ਦੇ ਮੁਕੱਦਮੇ ਦਾ, ਉਹ ਸਮੇਂਬੱਧ ਸੀਮਾ ਦੇ ਵਿੱਚ ਹੋਏਗਾ ਤੇ ਪੁਲਿਸ ਤੇ ਵੀ ਲਾਗੂ ਹੋਊਗਾ ਔਰ ਜਸਟਿਸ ਡਿਸਪੈਂਸੇਸ਼ਨ ਸਿਸਟਮ ਦੇ ਜਿਹੜੇ ਦੂਸਰੇ ਪੋਰਟਲਸ ਹੈਗੇ ਨੇ, ਉਹਨਾਂ ਤੇ ਵੀ ਇਹ ਲਾਗੂ ਹੋਊਗਾ।